ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਆਪਾਂ ਅੱਜ ਦੀ ਇਹ ਵੀਡੀਓ ਬਣਾ ਰਹੇ ਹਾਂ ਕਿ ਕਈ ਕਿਸਾਨ ਵੀਰਾਂ ਦੀਆਂ ਕੁਐਰੀਜ਼ ਆ ਰਹੀਆਂ ਨੇ ਕਿ ਅਸੀਂ ਕਣਕ ਬੀਜਣ ਵੇਲੇ ਪੋਟਾਸ਼ ਜਿਹੜੀ ਹੈਗੀ ਹੈ ਉਹ ਨਹੀਂ ਪਾ ਸਕੇ ਕਣਕ ਦੇ ਵਿੱਚ ਕਿਸੇ ਕਾਰਨ, ਤੇ ਜਿਨ੍ਹਾਂ ਨੇ ਤਾਂ ਹੈਪੀ ਸੀਡਰ ਤੇ ਜ਼ੀਰੋ ਡਰਿੱਲ ਦੇ ਨਾਲ ਬੀਜੀ ਹੈ, ਉਹਨਾਂ ਦੇ ਵਿੱਚੋਂ ਤਕਰੀਬਨ ਪਚਾਨਵੇਂ ਪਰਸੈਂਟ ਕਿਸਾਨ ਵੀਰ ਨੇ ਜਿਹੜੇ ਉਹ ਪੋਟਾਸ਼ ਉੱਦਾਂ ਖੇਤ ਦੇ ਵਿੱਚ ਸਿੱਧੀ ਨਹੀਂ ਪਾਉਂਦੇ ਹੈਗੇ, ਉਦੋਂ ਛੱਟਾ ਨਹੀਂ ਮਾਰਦੇ, ਕਿਉਂਕਿ ਉਸ ਟਾਈਮ 'ਤੇ ਆਪਣੀ ਜ਼ਮੀਨ ਜਿਹੜੀ ਹੈਗੀ ਆ ਤੱਪੜ ਹੁੰਦੀ ਹੈ, ਅਤੇ ਤੱਪੜ ਜ਼ਮੀਨ ਦੇ ਉੱਪਰ ਛੱਟਾ ਮਾਰਿਆ ਹੋਇਆ ਉਨਾ ਕੰਮ ਜ਼ਿਆਦਾ ਨਹੀਂ ਕਰਦਾ ਹੈਗਾ ਪੋਟਾਸ਼ ਜਿਹੜਾ ਆਪਾਂ ਪਾਉਣਾ ਹੈ। ਅਤੇ ਕਈ ਕਿਸਾਨ ਵੀਰਾਂ ਨੇ ਚਾਹੇ ਦੂਜੇ ਤਰੀਕੇ ਵੀ ਕਣਕ ਬੀਜੀ ਹੋਵੇ, ਜਿਵੇਂ ਆਪਾਂ ਜ਼ਮੀਨ ਨੂੰ ਵਾਹ ਕੇ ਡਰਿੱਲ ਨਾਲ ਬੀਜਦੇ ਹਾਂ ਜਾਂ ਸੁਪਰ ਸੀਡਰ ਜਾਂ ਆਪਾਂ ਰੋਟਾਵੇਟਰ ਵਗੈਰਾ ਨਾਲ ਬੀਜਦੇ ਹਾਂ, ਉਹ ਕਿਸਾਨ ਵੀਰ ਵੀ ਕਈ ਪੋਟਾਸ਼ ਪਾਉਣ ਤੋਂ ਉਸ ਟਾਈਮ 'ਤੇ ਖੁੰਝ ਗਏ ਜਦੋਂ ਕਣਕ ਬੀਜੀ ਹੈ। ਅਤੇ ਮੈਨੂੰ ਕਾਫੀ ਵੀਰ ਇਹ ਵੀ ਪੁੱਛਦੇ ਆ ਕਿ ਪੋਟਾਸ਼ ਪਾਉਣਾ ਕਿਉਂ ਹੈ, ਆਪਾਂ ਨੂੰ ਪੋਟਾਸ਼ ਦੀ ਕੀ ਜ਼ਰੂਰਤ ਹੈ। ਤਾਂ ਇਸ ਬਾਰੇ ਇਹ ਦੋ ਵੀਡੀਓ ਆਪਾਂ ਕਾਫੀ ਪਹਿਲਾਂ ਬਣਾਈਆਂ ਹੋਈਆਂ ਨੇ, ਜਿਨ੍ਹਾਂ ਦਾ ਇਹ ਸਕਰੀਨ ਦੇ ਉੱਤੇ ਆਪਾਂ ਦੇਖ ਰਹੇ ਹਾਂ ਹੁਣ ਸਕਰੀਨਸ਼ਾਟ, ਕਿ ਪੋਟਾਸ਼ ਦੀ ਫਸਲਾਂ ਦੇ ਵਿੱਚ ਜਿਹੜਾ ਮਹੱਤਵ ਹੈਗਾ ਅਤੇ ਕੀ ਘਾਟ ਦੀਆਂ ਨਿਸ਼ਾਨੀਆਂ ਨੇ ਅਤੇ ਕਿਵੇਂ ਪੂਰੀ ਕਰਨੀ ਹੈ। ਇਹਦੇ ਦੋ ਪਾਰਟ ਹੈਗੇ ਆ, ਤਾਂ ਦੋਨੋਂ ਪਾਰਟ ਤੁਸੀਂ ਦੇਖ ਸਕਦੇ ਹੋ ਆਪਣੇ ਚੈਨਲ 'ਤੇ। ਪਲੇ ਲਿਸਟ ਬਣੀ ਹੋਈ ਹੈਗੀ ਹੈ ਜੀ ਆਪਣੀਆਂ ਖਾਦਾਂ ਬਾਰੇ ਜਿਹੜੀ ਹੈਗੀ ਹੈ, ਉਹਦੇ ਵਿੱਚ ਪਈਆਂ ਨੇ ਵੀਡੀਓਜ਼ ਇਹ। ਅਤੇ ਇੰਨਾ ਕੁ ਮੈਂ ਦੱਸ ਦਿੰਦਾ ਇੱਥੇ ਕਿ ਪੋਟਾਸ਼ ਜਿਹੜਾ ਹੈਗਾ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਇੱਕ ਤੱਤ ਹੈ, ਜਿਹੜਾ ਆਪਣੀਆਂ ਫਸਲਾਂ ਨੂੰ ਤਕਰੀਬਨ ਸਾਰੀਆਂ ਨੂੰ ਚਾਹੀਦਾ ਹੁੰਦਾ, ਅਤੇ ਇਸੇ ਤਰ੍ਹਾਂ ਕਣਕ ਨੂੰ ਵੀ ਉਹ ਪੋਟਾਸ਼ ਚਾਹੀਦੀ ਹੈ ਜ਼ਰੂਰ। ਅਤੇ ਕਈ ਕਿਸਾਨ ਵੀਰ ਇਹਦੇ ਵਿੱਚ ਵੀ ਇੱਥੇ ਦੁਚਿੱਤੀ ਵਿੱਚ ਨੇ ਕਿ ਪੋਟਾਸ਼ ਕਈ ਤਰ੍ਹਾਂ ਦੀ ਆਪਣੀ ਆਉਂਦੀ ਹੈ ਮਾਰਕੀਟ ਦੇ ਵਿੱਚ, ਕਿ ਕਿਸ ਟਾਈਪ ਦੀ ਆਪਾਂ ਪੋਟਾਸ਼ ਪਾਉਣੀ ਹੈ ਅਤੇ ਕਿੰਨੀ ਪਾਉਣੀ ਹੈ ਅਤੇ ਕਿਵੇਂ ਪਾਉਣੀ ਹੈ। ਇਹ ਆਪਾਂ ਦੋ ਤਿੰਨ ਚੀਜ਼ਾਂ 'ਤੇ ਇੱਥੇ ਵਿਚਾਰ ਕਰ ਲੈਂਦੇ ਹਾਂ ਜੀ ਹੁਣ। ਤਾਂ ਸਭ ਤੋਂ ਪਹਿਲਾਂ ਮੈਂ ਦੱਸ ਦਿੰਦਾ ਕਿ ਜਿਹੜੀ ਆਪਾਂ ਛੱਟੇ ਦੇ ਨਾਲ ਪੋਟਾਸ਼ ਪਾਉਣੀ ਹੈਗੀ ਹੈ ਕਣਕ ਨੂੰ, ਜਦੋਂ ਆਪਾਂ ਪਹਿਲਾ ਪਾਣੀ ਲਾਉਣਾ, ਇਸ ਟਾਈਮ 'ਤੇ ਆਪਾਂ ਪੂਰਤੀ ਕਰ ਸਕਦੇ ਹਾਂ ਪੋਟਾਸ਼ ਦੀ। ਤਾਂ ਐਮ ਓ ਪੀ ਜਿਹੜਾ ਆਉਂਦਾ ਹੈਗਾ, ਮਿਊਰੇਟ ਆਫ ਪੋਟਾਸ਼, ਉਹ ਆਪਾਂ ਨੇ ਪਾਉਣੀ ਹੈ ਛੱਟੇ ਦੇ ਨਾਲ, ਅਤੇ ਉਸ ਨੂੰ ਆਪਾਂ ਯੂਰੀਏ ਦੇ ਵਿੱਚ ਰਲਾ ਕੇ ਵੀ ਛੱਟਾ ਮਾਰ ਸਕਦੇ ਹਾਂ, ਅਤੇ ਆਪਾਂ ਮਿੱਟੀ ਵਗੈਰਾ ਦੇ ਵਿੱਚ ਵੀ ਅਗਰ ਰਲਾ ਕੇ ਛੱਟਾ ਮਾਰਨਾ ਹੋਵੇ ਉਵੇਂ ਵੀ ਆਪਾਂ ਛੱਟਾ ਮਾਰ ਸਕਦੇ ਹਾਂ। ਅਤੇ ਪੋਟਾਸ਼ ਪਾਉਣੀ ਕਿਵੇਂ ਹੈ ਜੀ? ਪੋਟਾਸ਼ ਆਪਾਂ ਨੇ ਪਾਉਣੀ ਹੈ ਜਦੋਂ ਪਾਣੀ ਆਪਾਂ ਨੇ ਕਣਕ ਨੂੰ ਲਾਉਣਾ ਪਹਿਲਾਂ, ਤਾਂ ਜਾਂ ਤਾਂ ਪਾਣੀ ਲਾਉਣ ਦੇ ਮੂਹਰੇ ਛੱਟਾ ਮਾਰ ਦਿਓ ਪੋਟਾਸ਼ ਦਾ, ਅਤੇ ਜਾਂ ਫਿਰ ਕਿਆਰਾ ਭਰ ਕੇ ਪਾਣੀ ਨਾਲ ਫਿਰ ਪੋਟਾਸ਼ ਦਾ ਛੱਟਾ ਮਾਰ ਦਿਓ। ਆਪਾਂ ਜਿਹੜਾ ਪਹਿਲਾ ਪਾਣੀ ਲਾ ਕੇ ਆਪਾਂ ਨੂੰ ਹੁੰਦਾ ਵੀ ਆਪਾਂ ਚਾਰ ਪੰਜ ਦਿਨਾਂ ਤੋਂ ਬਾਅਦ ਜਿਹੜਾ ਯੂਰੀਆ ਪਾਉਣੇ ਆ, ਅਤੇ ਉਸ ਟਾਈਮ 'ਤੇ ਅਗਰ ਆਪਾਂ ਪੋਟਾਸ਼ ਵਿੱਚ ਮਿਕਸ ਕਰਕੇ ਪਾਵਾਂਗੇ ਤਾਂ ਉਹ ਉਨਾ ਕਾਰਗਰ ਨਹੀਂ ਹੋਏਗਾ ਜਿੰਨਾ ਕਿ ਇਹ ਦੂਜੇ ਦੋਨੋਂ ਤਰੀਕੇ ਮੈਂ ਦੱਸਿਆ ਇਹਨਾਂ ਨਾਲ ਕਾਰਗਰ ਹੋਏਗਾ।
ਅਤੇ ਪਾਉਣੀ ਆਪਾਂ ਨੇ ਪੋਟਾਸ਼ ਕਿੰਨੀ ਹੈਗੀ ਹੈ, ਇਹ ਜਿਹੜੀ ਐਮ ਓ ਪੀ ਹੈਗੀ, ਇਹ ਆਪਾਂ ਨੇ ਜੇ ਤਾਂ ਦੇਖੋ ਜੀ ਝੋਨੇ ਵੇਲੇ ਵੀ ਆਪਾਂ ਨੇ ਪੋਟਾਸ਼ ਦਿੱਤੀ ਸੀਗੀ ਫਸਲ ਨੂੰ ਪੰਦਰਾਂ ਜਾਂ ਵੀਹ ਕਿੱਲੋ, ਤਾਂ ਹੁਣ ਆਪਾਂ ਦਸ ਤੋਂ ਲੈ ਕੇ ਵੀਹ ਕਿੱਲੋ ਲੈ ਕੇ ਪੋਟਾਸ਼ ਉਹਦਾ ਛਿੱਟਾ ਮਾਰ ਸਕਦੇ ਹਾਂ। ਅਤੇ ਜੇ ਆਪਾਂ ਨੇ ਝੋਨੇ ਦੇ ਵਿੱਚ ਪੋਟਾਸ਼ ਨਹੀਂ ਪਾਈ ਤਾਂ ਆਪਾਂ ਵੀਹ ਕਿੱਲੋ ਤੋਂ ਲੈ ਕੇ ਪੱਚੀ ਕਿੱਲੋ ਜਿਹੜਾ ਪੋਟਾਸ਼ ਹੈਗਾ ਉਹਦਾ ਛਿੱਟਾ ਮਾਰਨਾ ਮੂਹਰੇ ਪਾਣੀ ਦੇ ਜਾਂ ਕਿਆਰਾ ਭਰ ਕੇ। ਅਤੇ ਜਿਹੜੇ ਵੀਰ ਹੁਣ ਵੀ ਇਸ ਪੋਟਾਸ਼ ਨੂੰ ਇਸ ਤਰ੍ਹਾਂ ਨਹੀਂ ਪਾ ਸਕਦੇ, ਤਾਂ ਫਿਰ ਉਹ ਕੀ ਕਰ ਸਕਦੇ ਨੇ, ਉਹਨਾਂ ਬਾਰੇ ਵੀ ਮੈਂ ਥੋੜ੍ਹਾ ਜਿਹਾ ਜ਼ਿਕਰ ਕਰ ਦਿੰਦਾ ਇੱਥੇ। ਤਾਂ ਉਹ ਪਹਿਲਾ ਪਾਣੀ ਲਾਉਣ ਤੋਂ ਬਾਅਦ ਯੂਰੀਆ ਜਦੋਂ ਪਾਤੀ ਪਹਿਲੀ, ਉਸ ਤੋਂ ਬਾਅਦ ਆਪਾਂ ਇੱਕ ਸਪਰੇਅ ਕਰ ਸਕਦੇ ਹਾਂ ਜੀ। ਜਾਂ ਤਾਂ ਆਪਾਂ ਤੇਰ੍ਹਾਂ ਜੀਰੋ ਪੰਤਾਲੀ ਦਾ ਸਪਰੇਅ ਕਰ ਸਕਦੇ ਹਾਂ, ਜਾਂ ਜੀਰੋ ਬਵੰਜਾ ਚੌਂਤੀ ਦਾ ਸਪਰੇਅ ਕਰ ਸਕਦੇ ਹਾਂ ਅਤੇ ਜਾਂ ਜੀਰੋ ਜੀਰੋ ਪੰਜਾਹ ਦਾ ਸਪਰੇਅ ਕਰ ਸਕਦੇ ਹਾਂ। ਹੁਣ ਕਈ ਵੀਰ ਇਹ ਸੋਚਣਗੇ ਵੀ ਇਹਨਾਂ ਤਿੰਨਾਂ ਦੇ ਵਿੱਚ ਕੀ ਫਰਕ ਹੋ ਸਕਦਾ। ਤਾਂ ਫਰਕ ਇਹਨਾਂ ਦੇ ਵਿੱਚ ਇਹ ਹੈ ਕਿ ਇਹਨਾਂ ਦੇ ਵਿੱਚ ਪੋਟਾਸ਼ ਜਿਹੜਾ ਹੈਗਾ ਸਾਰੀਆਂ ਜਿਹੜੇ ਵੀ ਐਨ ਪੀ ਕੇ ਤਿੰਨੇ ਦੱਸੇ ਨੇ ਆਪਾਂ ਨੇ, ਸਾਰਿਆਂ ਦੇ ਵਿੱਚ ਹੈਗਾ। ਪਰ ਜੇ ਤਾਂ ਹੁਣ ਆਪਾਂ ਨੇ ਜਦੋਂ ਕਣਕ ਬੀਜੀ ਹੈ, ਕਈ ਕਿਸਾਨ ਵੀਰ ਡੀ ਏ ਪੀ ਦਾ ਜ਼ਿਆਦਾ ਪਾ ਦਿੰਦੇ ਨੇ, ਡੇਢ ਡੇਢ ਗੱਟਾ ਡੀ ਏ ਪੀ ਪਾ ਦਿੰਦੇ ਨੇ ਕਣਕ ਨੂੰ। ਅਗਰ ਤਾਂ ਉਹਨਾਂ ਆਪਾਂ ਨੇ ਡੀ ਏ ਪੀ ਪਾ ਦਿੱਤਾ ਜ਼ਿਆਦਾ ਪਹਿਲਾਂ ਹੀ, ਤਾਂ ਫਿਰ ਹੁਣ ਆਪਾਂ ਉਹ ਆਪਾਂ ਨੇ ਫਾਰਮੂਲਾ ਵਰਤਣਾ ਜਿਹੜਾ ਐਨ ਪੀ ਕੇ ਦਾ ਹੈਗਾ, ਜਿਹਦੇ ਵਿੱਚ ਫਾਸਫੋਰਸ ਹੁਣ ਇਸ ਟਾਈਮ 'ਤੇ ਨਾ ਹੋਵੇ, ਤਾਂ ਉਹ ਹੈਗੀਆਂ ਨੇ ਤੇਰ੍ਹਾਂ ਜੀਰੋ ਪੰਤਾਲੀ ਅਤੇ ਜਾਂ ਫਿਰ ਜੀਰੋ ਜੀਰੋ ਪੰਜਾਹ। ਅਤੇ ਜੇਕਰ ਆਪਾਂ ਨਾਈਟ੍ਰੋਜਨ ਵੀ ਸਪਰੇਅ ਦੇ ਨਾਲ ਨਹੀਂ ਦੇਣਾ ਚਾਹੁੰਦੇ ਤਾਂ ਆਪਾਂ ਜੀਰੋ ਜੀਰੋ ਪੰਜਾਹ ਜਿਹੜਾ ਹੈਗਾ ਉਹ ਸਪਰੇਅ ਕਰ ਸਕਾਂਗੇ ਅਤੇ ਉਹਦੇ ਨਾਲ ਆਪਾਂ ਨੂੰ ਇਕੱਲਾ ਪੋਟਾਸ਼ ਹੀ ਮਿਲੂਗਾ, ਹੋਰ ਉਹਦੇ ਵਿੱਚ ਨਾ ਫਾਸਫੋਰਸ ਹੋਊਗੀ ਅਤੇ ਨਾ ਹੀ ਉਹਦੇ ਵਿੱਚ ਨਾਈਟ੍ਰੋਜਨ ਹੋਏਗੀ। ਅਤੇ ਜੇ ਡੀ ਏ ਪੀ ਪਹਿਲਾਂ ਘੱਟ ਪੈ ਗਿਆ ਆਪਣੇ ਤੋਂ, ਤਾਂ ਉੱਥੇ ਆਪਾਂ ਇਹ ਵੀ ਕੰਮ ਇਹਦੇ ਨਾਲ ਹੀ ਸਾਰ ਸਕਦੇ ਹਾਂ ਵੀ ਉੱਥੇ ਆਪਾਂ ਜੀਰੋ ਬਵੰਜਾ ਚੌਂਤੀ ਦਾ ਸਪਰੇਅ ਕਰ ਲਈਏ, ਉਹਦੇ ਵਿੱਚ ਆਪਾਂ ਨੂੰ ਬਵੰਜਾ ਪਰਸੈਂਟ ਜਿਹੜੀ ਹੈਗੀ ਹੈ ਉਹ ਫਾਸਫੋਰਸ ਵੀ ਮਿਲ ਜੂਗੀ ਜੀ। ਅਤੇ ਕਈ ਵੀਰ ਇਹ ਵੀ ਕਹਿੰਦੇ ਕਿ ਅਸੀਂ ਤਾਂ ਛੱਟਾ ਹੀ ਮਾਰਨਾ ਜਿਹੜਾ ਡੀ ਏ ਪੀ ਘੱਟ ਪੈ ਗਿਆ, ਵੀ ਅਸੀਂ ਸਪਰੇਅ ਦੇ ਚੱਕਰ 'ਚ ਨਹੀਂ ਪੈਣਾ। ਤਾਂ ਮੈਂ ਉਹਨਾਂ ਨੂੰ ਕਹਾਂਗਾ ਕਿ ਤੁਸੀਂ ਡੀ ਏ ਪੀ ਦਾ ਛੱਟਾ ਮਾਰਨ ਦੀ ਬਜਾਏ ਫਿਰ ਸਿੰਗਲ ਸੁਪਰ ਫਾਸਫੇਟ ਜਿਹੜਾ ਹੈਗਾ ਉਹਦਾ ਛੱਟਾ ਮਾਰੋ, ਕਿਉਂਕਿ ਉਹਦੇ ਨਾਲ ਆਪਾਂ ਨੂੰ ਸਲਫਰ ਅਤੇ ਕੈਲਸ਼ੀਅਮ ਮਿਲ ਜੂਗਾ, ਪਰ ਜਿਹੜਾ ਫਾਸਫੋਰਸ ਹੈਗਾ ਓਨਾ ਜ਼ਿਆਦਾ ਉਹਨੇ ਫਾਇਦਾ ਆਪਾਂ ਨੂੰ ਹੁਣ ਛੱਟਾ ਮਾਰੇ ਤੋਂ ਨਹੀਂ ਕਰਨਾ, ਕਿਉਂਕਿ ਇਹ ਗਤੀ ਨਹੀਂ ਕਰਦੀ ਜਿਹੜੀ ਫਾਸਫੋਰਸ ਹੈਗੀ ਹੈ ਜੀ ਮਿੱਟੀ ਦੇ ਵਿੱਚ, ਇਹ ਜਿੱਥੇ ਪੈ ਗਈ ਉੱਥੇ ਹੀ ਪਈ ਰਹਿਣੀ ਹੈ ਇਹ ਕਾਫੀ ਟਾਈਮ 'ਤੇ।
ਤੇ ਕੁਛ ਵੀਰ ਜਿੰਕ ਦੀ ਗੱਲ ਵੀ ਕਰਦੇ ਆ ਕਿ ਜਿੰਕ ਵੀ ਨਾਲ ਪਾ ਦਈਏ, ਤਾਂ ਜਿੰਕ ਜਿਹੜਾ ਹੈਗਾ ਉਹ ਆਪਾਂ ਨੇ ਪੋਟਾਸ਼ ਦੇ ਵਿੱਚ ਰਲਾ ਕੇ ਛੱਟਾ ਨਹੀਂ ਮਾਰਨਾ। ਇੱਕ ਗੱਲ ਯਾਦ ਰੱਖੋ ਹਮੇਸ਼ਾ ਕਿ ਜਿੰਕ ਜਿਹੜੀ ਹੈਗੀ ਹੈ ਉਹਨੂੰ ਸਿਰਫ ਕੱਲੀ ਨੂੰ ਹੀ ਛੱਟਾ ਮਾਰਨਾ ਆਪਾਂ ਨੇ ਜਦੋਂ ਵੀ ਮਾਰਨਾ, ਚਾਹੇ ਉਹ ਕਣਕ ਹੈ ਚਾਹੇ ਉਹ ਝੋਨਾ ਹੈ, ਤੇ ਕਿਸੇ ਵੀ ਖਾਦ ਦੇ ਵਿੱਚ ਆਪਾਂ ਨੇ ਉਹਨੂੰ ਰਲਾ ਕੇ ਛੱਟਾ ਨਹੀਂ ਮਾਰਨਾ ਹੁੰਦਾ ਜਿੰਕ ਨੂੰ। ਇਹ ਗੱਲ ਹਮੇਸ਼ਾ ਯਾਦ ਰੱਖਿਓ ਜੀ। ਸੋ ਠੀਕ ਹੈ ਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਇੰਨੀ ਕੁ ਗੱਲ ਕਰਨੀ ਸੀ ਕਿਉਂਕਿ ਪੋਟਾਸ਼ ਬਾਰੇ ਬਹੁਤ ਜ਼ਿਆਦਾ ਕੁਐਰੀਜ਼ ਆ ਰਹੀਆਂ ਨੇ, ਤਾਂ ਕਰਕੇ ਆਪਾਂ ਨੇ ਸਪੈਸ਼ਲ ਇਹ ਵੀਡੀਓ ਜਿਹੜੀ ਹੈਗੀ ਹੈ ਬਣਾਈ ਹੈ। ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।